ਮੈਂ ਜੀ ਡਾਇਰੈਕਟਰ ਹਾਂ ਇੱਥੇ ਜੀਐਸ ਜਗਪਾਲ, ਤੇ ਅੱਜ ਆਲਮ-ਏ-ਨਾਨਕ ਅਸੀਂ ਇੱਥੇ ਲੋਕਾਂ ਦੇ ਸਾਹਮਣੇ ਲੈ ਕੇ ਆਏ ਹਾਂ। ਇਹ 2 ਦਿਨਾਂ ਦੀ ਪ੍ਰਦਰਸ਼ਨੀ ਸੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ, ਉਹਨਾਂ ਦੀਆਂ ਸਿੱਖਿਆਵਾਂ ਬਾਰੇ ਤੇ ਉਹਨਾਂ ਦੀ ਸੱਚਾਈ ਬਾਰੇ ਤੇ ਸੱਚ ਬਾਰੇ, ਤੇ ਇਹ ਉਹਨਾਂ ਦਾ ਜਿਹੜਾ ਸੁਨੇਹਾ ਸੀਗਾ ਸਰਬ ਸਾਂਝੀਵਾਲਤਾ ਦਾ, ਇਹ ਲੋਕਾਂ ਤੱਕ ਲੈ ਕੇ ਜਾਣ ਦੀ ਕੋਸ਼ਿਸ਼ ਹੈ। ਔਰ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਹੁੰਮ ਹੁਮਾ ਕੇ ਸਾਰਾ ਲੁਧਿਆਣਾ ਇੱਥੇ ਉਮੜ ਕੇ ਆਇਆ ਔਰ ਕੱਲ੍ਹ ਤਕਰੀਬਨ 25 ਕੁ ਸਕੂਲ ਔਰ 1000 ਕੁ ਬੱਚਾ ਉਹਨਾਂ ਦਾ ਇੱਥੇ ਪਹੁੰਚਿਆ ਸੀਗਾ, ਤੇ ਅੱਜ ਅਕ੍ਰੋਸ ਦ ਸੈਗਮੈਂਟਸ ਲੋਕ ਇੱਥੇ ਆਏ ਨੇ। ਔਰ ਟੋਟਲ ਜਿਹੜਾ ਤੁਸੀਂ ਜੇ ਕੈਮਰਾ ਸਪੈਨ ਕਰੋਗੇ ਤਾਂ ਤੁਸੀਂ ਦੇਖੋਗੇ ਕਿ ਜਿੰਨਾ ਕੁਝ ਵੀ ਇੱਥੇ ਹੋਇਆ, ਉਹ ਸਾਰਾ ਕੁਝ ਇਨ ਹਾਊਸ ਹੋਇਆ, ਬਾਹਰੋਂ ਕੋਈ ਹੈਲਪ ਨਹੀਂ ਲਈ ਗਈ। ਸਾਡੇ ਟੀਚਰਾਂ ਨੇ, ਉਹਨਾਂ ਨੇ ਔਰ ਬੱਚਿਆਂ ਦੀ ਜਿਹੜੀ ਪੇਸ਼ਕਸ਼ ਹੈ ਉਹਨਾਂ ਦੀ ਹੈ।
ਸਰ, ਦੇਖਿਆ ਜਾ ਰਿਹਾ ਹਰ ਇੱਕ ਦੇ ਬਾਹਰ ਬੱਚੇ ਐਕਸਪਲੇਨ ਕਰ ਰਹੇ ਆ ਹਰ ਇੱਕ ਚੀਜ਼ ਨੂੰ। ਤੇ ਕਿੱਦਾਂ ਇਹ ਬੱਚਿਆਂ ਨੂੰ ਮੋਟੀਵੇਟ ਵੀ ਹੁੰਦਾ, ਜੁੜਦੇ ਵੀ ਇਹ ਇਤਿਹਾਸ?
ਦੇਖੋ ਜੀ, ਪਹਿਲੀ ਗੱਲ ਤਾਂ ਬਹੁਤ ਲੋੜ ਹੈ ਬੱਚਿਆਂ ਨੂੰ ਇੱਧਰ ਨੂੰ ਤੋਰਨ ਦੀ, ਆਪਣੇ ਮੂਲ ਨਾਲ ਜੋੜਨ ਦੀ, ਆਪਣੇ ਜੜ੍ਹਾਂ ਨਾਲ ਜੋੜਨ ਦੀ। ਔਰ ਅਗਰ ਉਹ ਵਿਰਸੇ ਨਾਲ ਜੁੜਦੇ ਨੇ ਤਾਂ ਉਹਨਾਂ ਨੂੰ ਇਹ ਪਤਾ ਲੱਗਦਾ ਕਿ ਅਸੀਂ ਕਿੰਨੇ ਅਮੀਰ ਵਿਰਸੇ ਦੇ ਵਾਰਸ ਹਾਂ, ਤੇ ਇਸ ਢੰਗ ਨਾਲ ਉਹ ਜ਼ਿੰਦਗੀ 'ਚ ਵੀ ਆਪਣੇ ਨਾ ਕੁਛ ਚੰਗੀ ਚੀਜ਼ਾਂ ਨੂੰ ਲੈ ਕੇ ਤੁਰਨਗੇ।
ਕਿੱਦਾਂ ਦਾ ਹੁੰਗਾਰਾ ਸਰ?
ਹੁੰਗਾਰਾ ਰੱਜਵਾਂ ਜੀ, ਇਹ ਤੁਸੀਂ ਦੱਸੋ ਔਰ ਸਾਰਾ ਸ਼ਹਿਰ ਦੱਸ ਰਿਹਾ। ਔਰ ਇਹ ਪਰਮਾਤਮਾ ਦੇ ਨਾਲ ਜੋੜਨ ਦਾ ਇੱਕ ਢੰਗ ਹੈ। ਜਦੋਂ ਆਪਸ 'ਚ ਲੋਕਾਂ 'ਚ ਵੈਰ ਵਿਰੋਧ ਫੈਲ ਰਿਹਾ ਤਾਂ ਉਹ ਜਿਹੇ ਸਮਾਜ ਨੂੰ ਕੁਛ ਚੰਗਾ ਕਰ ਦਿਖਾਉਣ ਦੀ ਇੱਕ ਸਾਡੀ ਕੋਸ਼ਿਸ਼ ਹੈ। ਔਰ ਅਗਰ ਅਸੀਂ ਨਾ ਕੀਤਾ ਨਾ ਤਾਂ ਸਾਡੀ ਪੀੜ੍ਹੀ ਸਾਨੂੰ ਜ਼ਰੂਰ ਕੋਸੇਗੀ, ਇਸ ਦੁਖਾਂਤ ਦਾ ਕਾਰਨ ਅਸੀਂ ਹੋਵਾਂਗੇ।
ਮੈਂ ਕਿੱਥੋਂ ਆਏ ਹੋ, ਕਿੱਦਾਂ ਦਾ ਲੱਗ ਰਿਹਾ ਦੇਖ ਕੇ?
ਮੈਂ ਜਸਵਿੰਦਰ ਸਿੰਘ ਹਾਂ ਜੀ, ਮੈਂ ਲੈਕਚਰਰ ਹਾਂ ਫਿਜ਼ਿਕਸ ਦਾ, ਪਟਿਆਲਾ ਤੋਂ ਆਇਆ ਮੈਂ। ਤੇ ਅੱਜ ਗੁਰੂ ਰਾਮਦਾਸ ਅਕੈਡਮੀ ਲੁਧਿਆਣਾ ਦੇ ਵਿੱਚ ਵਿਜ਼ਿਟ ਕਰਨ ਦਾ ਮੌਕਾ ਮਿਲਿਆ। ਡਾਇਰੈਕਟਰ ਗੁਰਸ਼ਮਿੰਦਰ ਸਿੰਘ ਜੀ ਤੇ ਇੱਥੋਂ ਦੇ ਓਨਰ ਹੈ ਜਿਹੜੇ ਸਰਦਾਰ ਕਮਲਜੀਤ ਸਿੰਘ ਜੀ ਨੇ ਇੱਕ ਸੱਦਾ ਦਿੱਤਾ ਸੀ ਕਿ ਅਸੀਂ ਇੱਕ ਗੁਰੂ ਨਾਨਕ ਸਾਹਿਬ ਤੇ ਆਲਮ-ਏ-ਨਾਨਕ ਪ੍ਰੋਗਰਾਮ ਜਿਹੜਾ ਕਰ ਰਹੇ ਹਾਂ, ਤੇ ਉਹ ਬਹੁਤ ਹੀ ਬਾ ਕਮਾਲ, ਬਾ ਖੂਬ ਜਿਹੜਾ ਇਹ ਮੈਂ ਇਹ ਦੇਖ ਰਿਹਾ ਸੀਗਾ ਵੀ 60 ਬੱਚੇ ਜਿਹੜੇ ਟੀਮਾਂ ਬਣਾ ਕੇ ਐਕਸਪਲੇਨ ਕਰ ਰਹੇ ਆ ਨਾ ਸਾਰੇ ਸਾਡੀ ਸੁਸਾਇਟੀ ਨੂੰ, ਤਾਂ ਉਹ 60 ਬੱਚਿਆਂ ਦੇ ਅੰਦਰ ਤੱਕ ਇਹ ਗੱਲ ਚਲੀ ਗਈ ਹੈ ਕਿ ਗੁਰੂ ਨਾਨਕ ਸਾਹਿਬ ਦਾ ਜਿਹੜਾ ਇਹ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਉਪਦੇਸ਼, ਸਦਾ ਸੱਚ ਬੋਲੋ, ਸਾਰੇ ਧਰਮਾਂ ਦਾ ਉਪਦੇਸ਼ ਤੇ ਉਪਦੇਸ਼ ਚੌ ਵਰਨਾਂ ਕੋ ਸਾਂਝਾ ਵਾਲੀ ਸਥਿਤੀ ਇੱਥੇ ਬਣੀ ਹੋਈ ਹੈ। ਤੇ ਮਤਲਬ ਜਿਹੜਾ ਵੀ ਇੱਥੇ ਆ ਜਾਂਦਾ, ਜਾਣ ਨੂੰ ਦਿਲ ਨਹੀਂ ਕਰਦਾ, ਤੇ ਉਹਨਾਂ ਦੀਆਂ ਸਿੱਖਿਆਵਾਂ ਨੂੰ ਬਾ ਖੂਬੀ ਦੇ ਨਾਲ ਸਮਝ ਰਹੇ ਹਾਂ। ਤੇ ਅੱਗੇ ਪੜ੍ਹਦੇ ਸੀ ਨਾ ਕਿਤਾਬਾਂ ਦੇ ਵਿੱਚ ਤੇ ਉੱਪਰੋਂ ਉੱਪਰੋਂ ਰਹਿ ਜਾਂਦੀ ਸੀ ਗੱਲ, ਪਰ ਅੱਜ ਧੁਰ ਅੰਦਰੋਂ ਟੁੰਬ ਗਈ ਹੈ, ਦਿਲ ਨੂੰ ਟੁੰਬ ਗਈ ਹੈ ਇਹ ਗੱਲ। ਤਾਂ ਬਹੁਤ ਹੀ ਅੱਛਾ ਲੱਗ ਰਿਹਾ। ਅਸੀਂ ਬਹੁਤ ਧੰਨਵਾਦੀ ਹਾਂ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਆ ਜਿਹੜੇ ਬੱਚਿਆਂ ਨੂੰ, ਸਾਡੇ ਸਮਾਜ ਨੂੰ ਸੇਧ ਦੇਣਗੇ।
ਸਰ, ਜੀਆਰਡੀ ਨੇ ਇੰਨਾ ਅੱਛਾ ਇਨੀਸ਼ੀਏਟਿਵ ਲਿਆ, ਆਲਮ-ਏ-ਨਾਨਕ ਦਾ ਆਰਗੇਨਾਈਜ਼ ਕੀਤਾ, ਕਿੱਦਾਂ ਦਾ ਹੁੰਗਾਰਾ ਹੁਣ ਤੱਕ ਮਿਲ ਰਿਹਾ ਜੀ?
ਬਹੁਤ ਹੀ ਅੱਛਾ ਰਿਸਪਾਂਸ ਮਿਲਿਆ। ਸੰਗਤ ਨੇ ਬਹੁਤ ਹੀ ਅੱਛੇ ਤਰੀਕੇ ਨਾਲ ਅਪਰੀਸ਼ੀਏਟ ਕੀਤਾ ਹੈ ਔਰ ਲੋਕਾਂ ਨੇ ਸਲਾਹਿਆ ਹੈ, ਸਾਨੂੰ ਬੜਾ ਉਤਸ਼ਾਹ ਦਿੱਤਾ ਹੈ ਕਿ ਇਹੋ ਜਿਹੇ ਪ੍ਰੋਗਰਾਮ ਅੱਗੋਂ ਆਉਂਦੇ ਰਹਿਣ ਔਰ ਉਹਨਾਂ ਨੇ ਕਿਹਾ ਸਾਨੂੰ ਬਾਰ-ਬਾਰ ਰਿਪੀਟ ਕਰੋ, ਕਿਉਂਕਿ ਇਹ ਪ੍ਰੋਗਰਾਮ ਸਾਡਾ 2 ਦਿਨ ਦਾ ਹੈ। ਅੱਜ ਲਾਸਟ ਡੇ ਹੈ, ਲਾਸਟ ਟਾਈਮ ਤੇ ਅਸੀਂ ਖੜ੍ਹੇ ਹਾਂ ਤੇ ਐਕਸਟੈਂਡ ਤੇ ਨਹੀਂ ਅਸੀਂ ਕਰ ਪਾ ਰਹੇ। ਸਾਨੂੰ ਐਕਸਟੈਂਸ਼ਨ ਦੀ ਬੜੀ ਜ਼ਿਆਦਾ ਫਰਮਾਇਸ਼ ਕਰ ਰਹੇ ਨੇ ਲੋਕੀ, ਬਟ ਉਹ ਅਸੀਂ ਪੋਸੀਬਲ ਨਹੀਂ, ਕਿਉਂਕਿ ਬੱਚੇ ਵੀ ਥੱਕ ਜਾਂਦੇ ਨੇ ਇਸ ਟਾਈਮ ਤੇ ਜੀ।
ਸਰ, ਗੁਰੂ ਨਾਨਕ ਸਾਹਿਬ ਦੀ ਲਾਈਫ ਨਾਲ ਰਿਲੇਟਡ ਜਿਹੜੇ ਮੇਨ ਇਵੈਂਟ ਸੀਗੇ ਜਾਂ ਮੇਨ ਘਟਨਾਵਾਂ ਸੀ, ਉਹ ਹੂਬਹੂ ਦਰਸਾਈਆਂ ਗਈਆਂ। ਕਿੱਦਾਂ ਲੱਗ ਰਿਹਾ, ਕਿੰਨਾ ਕੁ ਨੇੜੇ ਲੱਗ ਰਿਹਾ ਕਿ ਲਾਈਫ ਦੇ ਬਿਲਕੁਲ ਨੇੜੇ ਹੋ ਕੇ ਚੀਜ਼ਾਂ ਪੇਸ਼ ਕੀਤੀਆਂ ਗਈਆਂ?
ਗੁਰੂ ਸਾਹਿਬ ਦੀ ਲਾਈਫ ਨੂੰ ਡਿਸਕ੍ਰਾਈਬ ਅਸੀਂ ਕੀ ਕਰ ਸਕਦੇ ਹਾਂ? ਗੁਰੂ ਸਾਹਿਬ ਦੀ ਜੀਵਨੀ ਤੇ ਬਹੁਤ ਹੀ ਸੁੱਚੀ ਪਵਿੱਤਰ ਹੈ, ਉਹ ਅਸੀਂ ਦਰਸਾਉਣ ਦੇ ਅਸੀਂ ਲਾਇਕ ਹੀ ਨਹੀਂ ਹੈਗੇ। ਅਸੀਂ ਤੇ ਬੜਾ ਛੋਟਾ ਜਿਹਾ ਯਤਨ ਕੀਤਾ ਹੈ ਕਿ ਅਸੀਂ ਕੋਈ ਛੋਟੇ ਜਿਹੇ ਕੋਈ ਇੱਕ ਕਿਣਕਾ ਭਰ ਵੀ ਅਸੀਂ ਦੱਸ ਸਕੀਏ, ਤੇ ਉਹ ਬੱਚਿਆਂ ਨੇ ਆਪਣੀ ਤਰਫੋਂ ਬੜਾ ਅੱਛੇ ਤਰੀਕੇ ਪ੍ਰਿਪੇਅਰ ਕੀਤਾ, ਸਕੂਲ ਨੇ, ਉਹ ਟੀਚਰਸ ਨੇ, ਸਾਰਿਆਂ ਨੇ, ਸਟਾਫ ਨੇ, ਐਂਡ ਉਹਨਾਂ ਨੇ ਪ੍ਰੈਜ਼ੈਂਟ ਕੀਤਾ ਜੀ।
ਸਰ, ਲਾਸਟ ਈਅਰ ਵੀ ਸੀਗਾ ਨਾ, ਉਸ ਤੋਂ ਬਾਅਦ ਇਸ ਵਾਰੀ, ਹੁਣ ਅੱਗੇ ਵੀ ਜਾਰੀ ਰਹੂਗਾ ਜੀ ਇਹ?
ਜਿਸ ਤਰ੍ਹਾਂ ਮਹਾਰਾਜ ਹੁਕਮ ਕਰਨ, ਉਹ ਉਸ ਤਰ੍ਹਾਂ ਹੋਏਗਾ ਜੀ। ਸਾਨੂੰ ਤੇ ਪ੍ਰੇਰਨਾ ਕਿਧਰੋਂ ਨਾ ਕਿਧਰੋਂ ਮਿਲਣਾ, ਉਹ ਪਰਮਾਤਮਾ ਦੀ ਬਖਸ਼ਿਸ਼ ਹੋਏਗੀ, ਹੋਏਗਾ ਜ਼ਰੂਰ।
ਕਿੰਨੇ ਟਾਈਮ ਤੋਂ ਸਰ ਇਹ ਚੱਲ ਰਿਹਾ ਸੀਗਾ, ਔਰ ਸਬੱਬ ਕਿੱਦਾਂ ਬਣਿਆ ਜੀ, ਸਭ ਤੋਂ ਵੱਡੀ ਗੱਲ ਵੀ ਇਹ।
ਸਾਨੂੰ ਲਾਸਟ ਈਅਰ ਕਰਨ ਤੋਂ ਬਾਅਦ ਹੀ ਸਾਨੂੰ ਮਾਈਂਡ 'ਚ ਖਿਆਲ ਆਉਣਾ ਸ਼ੁਰੂ ਹੋ ਗਿਆ ਸੀ ਕਿ ਅਗਲਾ ਪ੍ਰੋਗਰਾਮ ਅਸੀਂ ਕਰਨਾ ਹੈ ਔਰ ਅਸੀਂ ਗੁਰੂ ਸਾਹਿਬ ਦੇ, ਗੁਰੂ ਨਾਨਕ ਸਾਹਿਬ ਨੂੰ ਕਵਰ ਕਰਨਾ ਚਾਹੁੰਦੇ ਸੀ। ਬਟ ਗੁਰੂ ਨਾਨਕ ਸਾਹਿਬ ਦਾ ਜਦੋਂ ਇਵੈਂਟ ਨਵੰਬਰ ਵਿੱਚ ਹੁੰਦਾ ਤਾਂ ਮੌਸਮ ਸਾਨੂੰ ਇਤਨਾ ਜ਼ਿਆਦਾ ਸਪੋਰਟ ਨਹੀਂ ਕਰਦਾ ਤੇ ਬੱਚੇ ਬਾਹਰ ਧੁੱਪੇ ਥੋੜ੍ਹੀ ਜਿਹੀ ਪ੍ਰੋਬਲਮ ਹੁੰਦੀ ਸੀ, ਤੇ ਤਾਂ ਅਸੀਂ ਡਿਸਾਈਡ ਕੀਤਾ ਕਿ ਥੋੜ੍ਹਾ ਜਿਹਾ ਪੋਸਟਪੋਨ ਕਰ ਦਿੰਦੇ ਹਾਂ, ਤਾਂ ਅਸੀਂ ਇਹ ਟਾਈਮ ਰੱਖਿਆ ਜੀ।
ਪਬਲਿਕ ਦਾ ਕਿੱਦਾਂ ਦਾ ਸਰ ਹੁੰਗਾਰਾ, ਕਿੱਥੋਂ ਕਿੱਥੋਂ ਦੇਖਣ ਲਈ ਵਿਜ਼ਿਟਰ ਆਏ?
ਬਹੁਤ ਦੂਰ ਦੂਰ ਤੋਂ ਬੰਦੇ ਆਏ ਨੇ ਜੀ ਅੱਜ ਇੱਥੇ। ਸਾਡੇ ਕੋਲ ਬਠਿੰਡਾ ਤੋਂ ਬੰਦੇ ਆਏ ਨੇ, ਚੰਡੀਗੜ੍ਹ ਤੋਂ, ਮੋਹਾਲੀ ਤੋਂ, ਬਹੁਤ ਦੂਰੋਂ ਦੂਰੋਂ ਲੋਕਾਂ ਨੇ ਆਏ ਨੇ। ਜਿਨ੍ਹਾਂ ਜਿਨ੍ਹਾਂ ਨੂੰ ਖਬਰ ਮਿਲੀ, ਉਹ ਆਲਮਗੀਰ ਤੋਂ ਆਏ ਨੇ, ਮਲੇਰਕੋਟਲਾ ਤੋਂ ਆਏ ਨੇ, ਤੇ ਬਹੁਤ ਹੀ ਉਤਸ਼ਾਹ ਭਰਿਆ ਦਿਨ ਹੈ।
ਲੱਗਦਾ ਸੀ ਜਿਹੜੀ ਸੋਚ ਨੂੰ ਲੈ ਕੇ ਚੱਲੇ ਸੀ, ਉਹ ਪੂਰੀ ਉਤਰੀ ਹੈ?
ਬਹੁਤ ਹੀ ਡੈਫੀਨੇਟਲੀ ਜੀ, ਇਹ ਤੇ ਸੋਚ ਨਾਲੋਂ ਵੀ ਵੱਧ ਹੈਗਾ। ਅਸੀਂ ਤੇ ਛੋਟਾ ਜਿਹਾ ਇੱਕ ਸਟੈਪ ਲਿੱਤਾ ਸੀ, ਬਟ ਮਹਾਰਾਜ ਨੇ ਇਤਨੀ ਕਿਰਪਾ ਕੀਤੀ ਹੈ ਕਿ ਬੜੀ ਖੁਸ਼ੀ ਫੀਲ ਹੋ ਰਹੀ ਹੈ।
ਬੱਚਿਆਂ ਦੀ ਮਿਹਨਤ ਸਰ ਕਿੱਦਾਂ ਲੱਗ ਰਹੀ ਹੈ?
ਬੱਚਿਆਂ ਦੀ ਮਿਹਨਤ ਆਪ ਦੇਖੋ, ਖੁਦ ਦੇਖੋ ਕਿਤਨੇ ਸੋਹਣੇ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ ਹੈ। 2 ਦਿਨ ਤੋਂ ਲਗਾਤਾਰ ਇੱਕ ਗੱਲ ਨੂੰ ਰਿਪੀਟ ਕਰ ਰਹੇ ਨੇ। ਉਹਨਾਂ ਦੇ ਉਤਸ਼ਾਹ 'ਚ ਜ਼ਰਾ ਜਿਹੀ ਕਮੀ ਨਹੀਂ ਆਈ, ਉਹਨਾਂ ਦੇ ਇਮੋਸ਼ਨ 'ਚ ਕੋਈ ਕਮੀ ਨਹੀਂ ਆਈ। ਉਹਨਾਂ ਨੇ ਪੂਰੇ ਇਮੋਸ਼ਨ ਹੋ ਕੇ, ਸਾਡੇ ਟੀਚਰ, ਸਟਾਫ ਸਾਰਿਆਂ ਨੇ ਡੈਡੀਕੇਟਿਡਲੀ ਕੰਮ ਕਰ ਰਹੇ ਨੇ ਔਰ ਅੱਛਾ ਪਰਫਾਰਮ ਕੀਤਾ ਜੀ।
ਲੱਗਦਾ ਕਿ ਇਤਿਹਾਸ ਬਾਰੇ ਜਾਣਕਾਰੀ ਬੱਚਿਆਂ ਥਰੂ ਸਾਰੇ ਅੱਗੇ ਹੋਊਗੀ?
ਸਾਰੇ ਜ਼ਿੰਦਗੀ ਦੇ ਵਿੱਚੋਂ ਬੱਚੇ ਭੁੱਲਣਗੇ ਨਹੀਂ। ਜਿਹੜੀ ਗੱਲ ਉਹਨਾਂ ਨੇ ਇਤਨੀ ਵਾਰੀ ਦੁਹਰਾ ਲਿਆ ਹੈ, ਉਹਨਾਂ ਨੇ ਆਪਣੀ ਪ੍ਰਤੱਖ ਦੇਖਦੇ ਨੇ। ਇੱਕ ਬੁੱਕ ਵਿੱਚ ਰੀਡ ਕਰਨਾ ਔਰ ਪ੍ਰੈਕਟੀਕਲੀ ਦੇਖਣਾ ਬੜਾ ਫਰਕ ਹੁੰਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਲਹਿਣਾ ਜੀ ਅਤੇ ਗੁਰੂ ਨਾਨਕ ਦੇਵ ਜੀ ਦੀ ਪਹਿਲੀ ਮੁਲਾਕਾਤ ਸਿੱਖ ਇਤਿਹਾਸ ਵਿੱਚ ਅਦਭੁਤ ਮਹੱਤਵ ਰੱਖਦੀ ਹੈ।
ਇਹ ਪ੍ਰਸੰਗ ਭਾਈ ਲਹਿਣਾ ਜੀ ਅਤੇ ਗੁਰੂ ਨਾਨਕ ਦੇਵ ਜੀ ਦੇ ਬੇਮਿਸਾਲ ਰਿਸ਼ਤੇ ਦੀ ਸ਼ੁਰੂਆਤ ਕਰਦਾ ਹੈ, ਜੋ ਭਾਈ ਲਹਿਣਾ ਜੀ ਦੇ ਗੁਰੂ ਅੰਗਦ ਦੇਵ ਜੀ ਵਜੋਂ ਸਿੱਖ ਧਰਮ ਦੇ ਦੂਜੇ ਗੁਰੂ ਬਣਨ ਦਾ ਆਧਾਰ ਬਣਿਆ।
ਭਾਈ ਲਹਿਣਾ ਜੀ ਅਧਿਆਤਮਿਕ ਜੀਵਨ ਦੇ ਪ੍ਰੇਮੀ, ਸੱਚੇ ਰੂਹਾਨੀ ਗਿਆਨ ਦੀ ਖੋਜ ਵਿੱਚ ਸਨ। ਇੱਕ ਸਵੇਰ ਉਹਨਾਂ ਕੁਝ ਲੋਕਾਂ ਨੂੰ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੇ ਸ਼ਬਦ ਗਾਉਂਦੇ ਸੁਣਿਆ। ਇਹ ਸ਼ਬਦ ਉਹਨਾਂ ਦੇ ਮਨ ਨੂੰ ਇਸ ਕਦਰ ਛੂਹ ਗਿਆ ਕਿ ਉਹਨਾਂ ਵਿੱਚ ਗੁਰੂ ਨਾਨਕ ਦੇਵ ਜੀ ਨਾਲ ਮਿਲਣ ਦੀ ਤੀਬਰ ਇੱਛਾ ਜਾਗ ਪਈ। ਫਿਰ ਇੱਕ ਦਿਨ ਘੋੜੇ ਤੇ ਸਵਾਰ ਹੋ ਇੱਕ ਅਨੋਖੀ ਭਗਤੀ ਅਤੇ ਸਮਰਪਣ ਦੇ ਜਜ਼ਬੇ ਨਾਲ ਭਾਈ ਲਹਿਣਾ ਜੀ ਕਰਤਾਰਪੁਰ ਵੱਲ ਨੂੰ ਤੁਰ ਪਏ। ਕਰਤਾਰਪੁਰ ਵਿਖੇ ਗੁਰੂ ਸਾਹਿਬ ਖੇਤਾਂ 'ਚ ਵਾਹੀ ਕਰਨ ਦੀ ਕਿਰਤ ਕਮਾਈ ਕਰ ਰਹੇ ਸਨ। ਭਾਈ ਲਹਿਣਾ ਜੀ ਨੇ ਗੁਰੂ ਜੀ ਤੋਂ ਪੁੱਛਿਆ ਕਿ ਇਹ ਤਪ ਕਰਨ ਵਾਲੇ ਗੁਰੂ ਨਾਨਕ ਦੇਵ ਦਾ ਘਰ ਕਿੱਥੇ ਹੈ? ਗੁਰੂ ਸਾਹਿਬ ਘੋੜੇ ਦੀ ਲਗਾਮ ਫੜ ਅੱਗੇ ਅੱਗੇ ਤੁਰ ਪਏ। ਕੁਝ ਦੇਰ ਬਾਅਦ ਇੱਕ ਘਰ ਵੱਲ ਇਸ਼ਾਰਾ ਕੀਤਾ ਤੇ ਇਜਾਜ਼ਤ ਲਈ। ਜਦੋਂ ਭਾਈ ਲਹਿਣਾ ਅੰਦਰ ਪੁੱਜੇ ਤਾਂ ਗੁਰੂ ਸਾਹਿਬ ਨੂੰ ਉੱਥੇ ਦੇਖ ਖਿਮਾ ਮੰਗੀ ਤੇ ਕਿਹਾ, "ਮੈਂ ਲਹਿਣਾ ਹਾਂ ਜੀਓ।" ਗੁਰੂ ਸਾਹਿਬ ਦੀ ਪਾਰਖੂ ਨਜ਼ਰ ਨੇ ਭਾਈ ਲਹਿਣਾ ਨੂੰ ਜੋਖ ਲਿਆ ਸੀ ਤੇ ਉਹ ਬੋਲੇ, "ਤੈਨੂੰ ਦੇਣਾ ਹੀ ਦੇਣਾ।"
ਇਹ ਮੁਲਾਕਾਤ ਉਹਨਾਂ ਦੇ ਜੀਵਨ ਲਈ ਬਦਲਾਅ ਦਾ ਮੋੜ ਸਾਬਿਤ ਹੋਈ। ਗੁਰੂ ਨਾਨਕ ਦੇਵ ਜੀ ਦੀ ਬਾਣੀ ਅਤੇ ਮਾਰਗਦਰਸ਼ਨ ਨੇ ਭਾਈ ਲਹਿਣਾ ਜੀ ਦੇ ਮਨ ਵਿੱਚ ਅਧਿਆਤਮਿਕ ਪ੍ਰਕਾਸ਼ ਕੀਤਾ। ਗੁਰੂ ਜੀ ਨੇ ਭਾਈ ਲਹਿਣਾ ਜੀ ਦੀ ਨਿਮਰਤਾ ਅਤੇ ਸਮਰਪਣ ਨੂੰ ਮਹਿਸੂਸ ਕਰਦਿਆਂ ਉਹਨਾਂ ਨੂੰ ਆਪਣੇ ਸਿੱਖ ਵਜੋਂ ਕਬੂਲ ਕੀਤਾ। ਉਸ ਦਿਨ ਤੋਂ ਭਾਈ ਲਹਿਣਾ ਜੀ ਨੇ ਆਪਣਾ ਪੂਰਾ ਜੀਵਨ ਗੁਰੂ ਦੀ ਸੇਵਾ ਅਤੇ ਉਹਨਾਂ ਦੇ ਦਿੱਤੇ ਉਪਦੇਸ਼ਾਂ ਦੀ ਪਾਲਣਾ ਕਰਨ ਵਿੱਚ ਸਮਰਪਿਤ ਕਰ ਦਿੱਤਾ। ਗੁਰੂ ਦੇ ਉਪਦੇਸ਼ਾਂ ਲਈ ਸੰਪੂਰਨ ਸਮਰਪਣ ਅਤੇ ਭਗਤੀ ਨੇ ਉਹਨਾਂ ਨੂੰ ਅਜਿਹਾ ਯੋਗ ਬਣਾਇਆ ਕਿ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਗੁਰਗੱਦੀ ਸੌਂਪ ਦਿੱਤੀ ਅਤੇ ਗੁਰੂ ਅੰਗਦ ਦੇਵ ਜੀ ਦਾ ਨਾਮ ਵੀ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਮ, ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਅੱਜ, ਕੀ ਕਹਿਣਾ ਚਾਹੋਗੇ ਅੱਜ?
ਸਤਿ ਸ਼੍ਰੀ ਅਕਾਲ, ਮੈਂ ਆਸ਼ਮੀਤ ਓਬਰਾਏ, ਗੁਰੂ ਰਾਮਦਾਸ ਅਕੈਡਮੀ ਦੇ ਵਿੱਚ ਮੈਨੇਜਿੰਗ ਡਾਇਰੈਕਟਰ ਹਾਂ ਤੇ ਅੱਜ ਮੈਂ welcome ਕਰਦੀ ਹਾਂ ਤੁਹਾਡਾ ਆਲਮ-ਏ-ਨਾਨਕ ਦਾ। ਅਸੀਂ ਅੱਜ ਡੇ 2 ਹੈ ਐਂਡ ਬਸ ਹੋਰ 1 ਘੰਟੇ ਦੇ ਵਿੱਚ ਅਸੀਂ ਵਾਈਂਡ ਅਪ ਕਰਨ ਵਾਲੇ ਹਾਂ। We had many, many people walking in. ਬਹੁਤ ਸਾਰੇ ਲੋਕਾਂ ਨੇ ਆ ਕੇ ਸਾਨੂੰ ਪਿਆਰ ਦਿੱਤਾ ਹੈ। ਜੋ ਅਸੀਂ ਮੈਸੇਜ ਪਹੁੰਚਾਉਣਾ ਚਾਹੁੰਦੇ ਹਾਂ, ਲੋਕਾਂ ਨੇ ਬੜੀ ਪੋਜ਼ਿਟਿਵਲੀ ਉਹਨੂੰ ਰਿਸੀਵ ਕੀਤਾ ਹੈ। ਪਿਛਲੇ ਸਾਲ ਅਸੀਂ ਦਾਸਤਾਨ-ਏ-ਸ਼ਹਾਦਤ ਕੀਤਾ ਸੀ, ਉਹ ਗੁਰੂ ਗੋਬਿੰਦ ਸਿੰਘ ਜੀ ਦੀ ਫੈਮਿਲੀ ਤੇ ਸੀਗਾ, ਉਹਨਾਂ ਦੀ ਸ਼ਹੀਦੀ ਤੇ, ਉਹਨਾਂ ਦੇ ਪੂਰੇ ਪਰਿਵਾਰ ਤੇ। ਤੇ ਇਸ ਵਾਰ ਅਸੀਂ ਗੁਰੂ ਨਾਨਕ ਦੇਵ ਜੀ ਤੇ ਜਨਮ ਤੋਂ ਲੈ ਕੇ ਉਹਨਾਂ ਦੇ ਜੋਤੀ ਜੋਤ ਸਮਾਨ ਤੱਕ ਦਾ, ਤੇ ਉੱਥੇ ਪੂਰਾ ਅਸੀਂ ਸਾਡੇ ਬੱਚਿਆਂ ਨੇ ਇੱਕ ਇੱਕ ਉਹਨਾਂ ਦੇ ਲਾਈਫ ਦਾ ਜਿਹੜਾ ਜਿਹੜਾ ਇੰਪੋਰਟੈਂਟ ਹਿਸਟਰੀ ਹੈ, ਉਹਨੂੰ ਪ੍ਰਦਰਸ਼ਨ ਕੀਤਾ ਸੀ।
ਕਿੰਨੇ ਕੁ ਵਿਜ਼ਿਟਰ ਇਹਦੇ ਵਿੱਚ ਵਿਜ਼ਿਟ ਕਰਦੇ?
ਓਨੈਸਟਲੀ ਮੈਂ ਤੁਹਾਨੂੰ ਇੱਥੇ ਐਗਜ਼ੈਕਟ ਨੰਬਰ ਜਾਂ ਮੈਂ ਉਹ ਨਹੀਂ ਦੱਸ ਪਾਉਂਗੀ, but it's more than 4000, 5000 must be.
ਦੇਣ ਦੀ ਕੋਸ਼ਿਸ਼ ਸੀ, ਉਹ ਲੱਗਦਾ
ਬਿਲਕੁਲ, ਜੋ ਜੋ ਲੋਕੀ ਮੈਨੂੰ ਪਰਸਨਲੀ ਮਿਲ ਕੇ ਜਾ ਰਹੇ ਔਰ ਵੈਸੇ ਵੀ ਦੱਸ ਰਹੇ ਨੇ ਕਿ ਵੀ are very happy, ਜਿਵੇਂ ਸਾਡੇ ਬੱਚੇ ਬਹੁਤ ਹੀ ਪਿਆਰ ਨਾਲ ਐਕਸਪਲੇਨ ਕਰ ਰਹੇ ਹੈ, ਤਾਂ ਹੋ ਨਹੀਂ ਸਕਦਾ ਕਿ ਜੋ ਉਹ ਕਹਿ ਰਹੇ ਹੈ ਕਿਸੇ ਦੇ ਮਨ ਤੇ ਦਿਲ ਦੇ ਵਿੱਚ ਨਾ ਉਹ ਗੱਲ ਵਸੇ।
ਕਿੱਦਾਂ ਸਬੱਬ ਬਣਿਆ ਜੀ ਇਦਾਂ ਦਾ ਕੁਝ ਕਰਨਾ ਚਾਹੀਦਾ ਹੈ? ਕੀ ਆਈਡੀਆ ਕਿੱਥੋਂ ਆਇਆ?
ਆਈਡੀਆ ਓਨੈਸਟਲੀ ਪਿਛਲੇ ਸਾਲ ਜਦੋਂ ਅਸੀਂ ਦਾਸਤਾਨੇ ਸ਼ਹਾਦਤ ਕੀਤਾ ਸੀ, ਉਸ ਤੋਂ ਬਾਅਦ ਸਾਨੂੰ ਸੀਗਾ ਕਿ ਇਸ ਈਅਰ ਵੀ ਅਸੀਂ ਕੁਝ ਡਿਫਰੈਂਟ ਕਰੀਏ, ਲੋਕਾਂ ਦੇ ਵਿੱਚ ਨੌਲੇਜ ਇਨਕਰੀਜ਼ ਕਰੀਏ, ਬੱਚਿਆਂ ਦੇ ਵਿੱਚ, ਬੱਚਿਆਂ ਨੂੰ ਰੂਟ ਕਰਨਾ ਬਹੁਤ ਜ਼ਰੂਰੀ ਹੈ, ਤਾਂ that is how this idea came.
ਇੱਦਾਂ ਹੀ ਜਾਰੀ ਰਹੂਗਾ ਜੀ ਇਹ ਸਭ?
ਬਿਲਕੁਲ, ਰੱਬ ਦੀ ਮਿਹਰ ਹੀ ਤਾਂ ਬਿਲਕੁਲ ਇੱਦਾਂ ਹੀ ਜਾਰੀ ਰਹੇਗਾ ਜੀ।
Thank you.